ਉਹ ਵੇਲਾ ਯਾਦ ਕਰ ਪੁਸਤਕ ਦੀ ਘੁੰਡ ਚੁਕਾਈ। ਅੱਜ ਆਪਾਂ ਜਾਣਾ ਹੈ Indian Ex Serviceman Immigration Association ਦੇ ਦਫ਼ਤਰ ਦੇ ਹਾਲ ਵਿੱਚ, ਯਾਨੀ ਫੌਜੀਆਂ ਦੀ ਸੁਸਾਇਟੀ 'ਚ, ਜਿੱਥੇ ਸਾਡੇ ਸਮਿਆਂ ਦੀ ਪ੍ਰਸਿੱਧ ਤੇ ਪ੍ਰਬੁੱਧ ਲੇਖਕਾ ਬਲਵਿੰਦਰ ਕੌਰ ਬਰਾੜ ਦੀ ਪੁਸਤਕ ਉਹ ਵੇਲਾ ਯਾਦ ਕਰ ਦੀ ਘੁੰਡ ਚੁਕਾਈ ਜਾਂ ਕਹਿ ਲਓ ਵਿਮੋਚਨ ਹੋਣਾ ਹੈ। ਮੈਨੂੰ ਇਹ ਤਾਂ ਪਤਾ ਸੀ ਕਿ ਅਜਿਹੇ ਸਮਾਗਮਾਂ ਵਿੱਚ ਜ਼ਰੂਰ ਕੋਈ ਨਾ ਕੋਈ ਵਿਲੱਖਣ ਸ਼ਖਸੀਅਤਾਂ ਮਿਲ ਜਾਂਦੀਆਂ ਹਨ, ਪਰ ਪਾਰਕਿੰਗ ਲੋਟ ਵਿੱਚ ਹੀ ਟੀਵੀ ਜਗਤ ਦੇ ਦੋ ਚਰਚਿਤ ਚਿਹਰੇ, ਪ੍ਰਾਈਮ ਏਸ਼ੀਆ ਦੇ ਦੋ ਮੰਨੇ ਪਰਮੰਨੇ ਹੋਸਟ ਜਾਂ ਐਂਕਰ ਮਿਲ ਜਾਣਗੇ, ਅਜਿਹਾ ਸੋਚਿਆ ਨਹੀਂ ਸੀ। ਲਓ ਮਿਲੋ, ਮੇਰੇ ਸੱਜੇ ਪਾਸੇ ਹੈ ਗੁਰਪ੍ਰੀਤ ਸੰਧਾਵਾਲੀਆ ਤੇ ਖੱਬੇ ਹੈ ਪਰਮਵੀਰ ਬਾਠ। ਸੁਸਾਇਟੀ ਦੇ ਹਾਲ ਦੇ ਅੰਦਰ ਵੜਦਿਆਂ ਹੀ ਕੈਲਗਰੀ ਦੀ ਮਾਣਮੱਤੀ ਸ਼ਖਸੀਅਤ ਤੇ ਕਵਿਤਰੀ ਭੈਣ ਜੀ ਗੁਰਦੀਸ਼ ਕੌਰ ਗਰੇਵਾਲ ਦੇ ਦਰਸ਼ਨ ਹੋਏ, ਜੋ ਉਸ ਪੁਸਤਕ ਸਟਾਲ ਨੂੰ ਬੜੀ ਨੀਝ ਨਾਲ ਦੇਖ ਰਹੇ ਸਨ, ਜਿੱਥੇ ਬਲਵਿੰਦਰ ਕੌਰ ਬਰਾੜ ਦੀ ਪੁਸਤਕ ਉਹ ਵੇਲਾ ਯਾਦ ਕਰ ਅੱਜ ਦੇ ਦਿਨ ਮੁਫਤ ਵੰਡੀ ਜਾ ਰਹੀ ਸੀ। ਧਿਆਨ ਨਾਲ ਦੇਖ ਲਓ, ਇਹ ਨੇ ਸਾਦ ਮੁਰਾਦੇ ਭੈਣ ਜੀ ਬਲਵਿੰਦਰ ਕੌਰ ਬਰਾੜ ਤੇ ਇਹ ਹੈ ਇਹਨਾਂ ਦੀ ਪੁਸਤਕ ਜੋ ਹੁਣੇ ਰਿਲੀਜ਼ ਹੋਣੀ ਹੈ, ਉਹ ਵੇਲਾ ਯਾਦ ਕਰ। ਇਸ ਪੁਸਤਕ ਦੇ ਬੈਕ ਕਵਰ ਤੇ ਵੀ ਭੈਣ ਜੀ ਬਲਵਿੰਦਰ ਕੌਰ ਬਰਾੜ ਦੀ ਤਸਵੀਰ ਹੈ। ਪੁਸਤਕ ਰਿਲੀਜ਼ ਸਮਾਰੋਹ 'ਚ ਸ਼ਿਰਕਤ ਕਰਨ ਜਾਂ ਕਰਾਉਣ ਤੋਂ ਪਹਿਲਾਂ ਮੈਂ ਦੱਸਦਾ ਜਾਵਾਂ ਕਿ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਚਲੋ ਹੁਣ ਪੁਸਤਕ ਰਿਲੀਜ਼ ਸਮਾਰੋਹ 'ਚ ਚੱਲਦੇ ਹਾਂ। ਇਹਨਾਂ ਨੂੰ ਮਿਲੋ, ਇਹ ਨੇ ਫੌਜੀ ਕੁਲਦੀਪ ਸਿੰਘ ਨੰਨਣ, ਜੋ ਫੌਜੀਆਂ ਦੀ ਸੁਸਾਇਟੀ ਦੇ ਜਨਰਲ ਸਕੱਤਰ ਹਨ। ਇਹਨਾਂ ਦੇ ਪੁਸਤਕ ਪ੍ਰੇਮ ਦੀ ਗਵਾਹੀ ਹੈ ਇੱਥੇ ਬਣੀ ਹੋਈ ਲਾਇਬ੍ਰੇਰੀ, ਜਿਸ ਦੇ ਮੂਹਰੇ ਖੜ੍ਹੇ ਹੋ ਕੇ ਇਹ ਤਸਵੀਰ ਖਿਚਵਾ ਰਹੇ ਹਨ। ਅੱਜ ਦਾ ਇਹ ਸਮਾਰੋਹ ਕਰਵਾਉਣ ਦਾ ਉੱਦਮ ਕੀਤਾ ਹੈ ਇੱਥੋਂ ਦੀ ਪ੍ਰਸਿੱਧ ਅਖਬਾਰ ਪੰਜਾਬੀ ਅਖਬਾਰ ਨੇ, ਜਾਂ ਦੂਜੇ ਸ਼ਬਦਾਂ 'ਚ ਕਹਿ ਲਓ ਪੰਜਾਬੀ ਅਖਬਾਰ ਦੇ ਮੁੱਖ ਐਡੀਟਰ ਹਰਬੰਸ ਬੁੱਟਰ ਨੇ। ਅਸਲ ਵਿੱਚ ਉਹ ਵੇਲਾ ਯਾਦ ਕਰ ਪੰਜਾਬੀ ਅਖਬਾਰ 'ਚ ਭੈਣ ਜੀ ਬਲਵਿੰਦਰ ਕੌਰ ਬਰਾੜ ਵੱਲੋਂ ਛਪਦੇ ਸਥਾਈ ਕਾਲਮ ਦਾ ਇੱਕ ਸੰਗ੍ਰਹਿ ਹੈ, ਜੋ ਹੁਣ ਪੁਸਤਕ ਰੂਪ ਵਿੱਚ ਉਪਲਬਧ ਹੈ। ਕੈਲਗਰੀ ਵਿੱਚ ਪੰਜਾਬੀ ਅਖਬਾਰ ਤੇ ਪ੍ਰਾਈਮ ਏਸ਼ੀਆ ਦਾ ਸਕੇ ਭਰਾਵਾਂ ਵਰਗਾ ਸਾਥ ਹੈ। ਸ਼ਾਇਦ ਇਸੇ ਕਰਕੇ ਹੀ ਸੰਧਾਵਾਲੀਆ ਤੇ ਬਾਠ ਹਰਬੰਸ ਬੁੱਟਰ ਦੇ ਸੱਦੇ ਤੇ ਸਰੀ ਵੈਨਕੂਵਰ ਤੋਂ ਕੈਲਗਰੀ ਪੁੱਜੇ ਹੋਣ। ਰੈੱਡ ਐਫ ਐਮ ਵਾਲੇ ਵੀ ਇਹਨਾਂ ਨਾਲ ਸਦਾ ਮੋਢੇ ਨਾਲ ਮੋਢਾ ਜੋੜ ਕੇ ਰੱਖਦੇ ਹਨ। ਲਓ ਜੀ, ਰੈੱਡ ਐਫ ਐਮ ਦਾ ਨਾਂ ਲਿਆ ਤੇ ਹਾਜ਼ਰ ਹੋ ਗਏ ਹਨ ਰੈੱਡ ਐਫ ਐਮ ਦੀ ਹਸਤੀ ਤੇ ਹੋਸਟ, ਰੈੱਡ ਐਫ ਐਮ ਦੀ ਮੰਨੀ ਪਰਮੰਨੀ ਹਸਤੀ ਤੇ ਹੋਸਟ, ਜਿਸ ਦੀ ਆਵਾਜ਼ ਪ੍ਰੋਗਰਾਮ ਰੌਸ਼ਨੀ ਰਾਹੀਂ ਘਰ ਘਰ ਗੂੰਜਦੀ ਹੈ। ਮੇਰੀ ਮੁਰਾਦ ਹੈ ਗੁਰਪ੍ਰੀਤ ਕੌਰ ਤੋਂ, ਉਹ ਵੀ ਪੁੱਜ ਗਏ ਹਨ।
ਗੁਰਪ੍ਰੀਤ ਤੇ ਬਰਾੜ ਮੈਡਮ ਦਾ ਮਾਵਾਂ ਧੀਆਂ ਵਰਗਾ ਤੇ ਉਸ ਤੋਂ ਵੀ ਵੱਧ ਸਹੇਲੀਆਂ ਵਰਗਾ ਸਾਕ ਹੈ। ਗੁਰਪ੍ਰੀਤ ਅਤੇ ਬਲਵਿੰਦਰ ਕੌਰ ਬਰਾੜ ਦੀ ਸੁਘੜ ਸਿਆਣੀ ਜੋੜੀ ਨੂੰ ਘਰ ਘਰ ਸਲਾਹਿਆ ਜਾਂਦਾ ਹੈ। ਇਹ ਉਹ ਇਤਿਹਾਸਕ ਪਲ ਹਨ ਜਦੋਂ ਬਲਵਿੰਦਰ ਕੌਰ ਬਰਾੜ ਦੀ ਪੁਸਤਕ ਉਹ ਵੇਲਾ ਯਾਦ ਕਰ ਕੈਲਗਰੀ ਵਿੱਚ ਰਿਲੀਜ਼ ਕੀਤੀ ਗਈ। ਫਿਰ ਇੱਕ ਵਾਰੀ ਧਿਆਨ ਨਾਲ ਦੇਖ ਲਓ, ਇਹ ਉਹ ਪਲ ਹਨ, ਇਹ ਉਹ ਇਤਿਹਾਸਕ ਪਲ ਹਨ ਜਦੋਂ ਬਲਵਿੰਦਰ ਕੌਰ ਬਰਾੜ ਦੀ ਪੁਸਤਕ ਉਹ ਵੇਲਾ ਯਾਦ ਕਰ ਕੈਲਗਰੀ ਵਿੱਚ ਰਿਲੀਜ਼ ਕੀਤੀ ਗਈ ਜਾਂ ਕਹਿ ਲਓ ਰਿਲੀਜ਼ ਕੀਤੀ ਜਾ ਰਹੀ ਹੈ। ਫਿਰ ਦੱਸਦਾ ਜਾਵਾਂ, ਜਿਸ ਦਾ ਉੱਦਮ ਕੀਤਾ ਹੈ ਇਸ ਸਮਾਰੋਹ ਦਾ, ਇਸ ਪੁਸਤਕ ਰਿਲੀਜ਼ ਸਮਾਰੋਹ ਦਾ ਉੱਦਮ ਕੀਤਾ ਹੈ ਹਰਬੰਸ ਬੁੱਟਰ ਤੇ ਉਸ ਦੀ ਪੰਜਾਬੀ ਅਖਬਾਰ ਨੇ। ਚਲੋ ਹੁਣ ਚੱਲਦੇ ਹਾਂ ਪੁਸਤਕ ਰਿਲੀਜ਼ ਵੇਲੇ ਹੋਏ ਸਮਾਰੋਹ ਵਿੱਚ। ਸਮਾਰੋਹ ਦੀ ਸ਼ੁਰੂਆਤ ਕਰਦਿਆਂ ਹਰਬੰਸ ਬੁੱਟਰ ਨੇ ਕਿਹਾ ਕਿ ਉਹਨਾਂ ਦੀ ਖੁਆਇਸ਼ ਹੈ ਕਿ ਅਗਲੇਰਾ ਅਗਲੇਰੇ ਜਨਮ ਵਿੱਚ ਜੇ ਕਿਤੇ ਹੁੰਦਾ ਹੈ ਅਗਲੇਰਾ ਜਨਮ ਕਦੀ, ਜੇ ਅਗਲੇਰਾ ਜਨਮ ਕਿਤੇ ਉਹਦਾ ਹੋਇਆ ਤਾਂ ਉਸ ਜਨਮ ਵਿੱਚ ਉਹ ਭੈਣ ਜੀ ਬਲਵਿੰਦਰ ਕੌਰ ਬਰਾੜ ਉਹਨਾਂ ਦੀ ਅਗਲੇ ਜਨਮ ਵਿੱਚ ਸਕੀ ਭੈਣ ਬਣੇ। ਇਹ ਉਹਨਾਂ ਦੀ ਖੁਆਇਸ਼ ਹੈ। ਉੱਦਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਵਿਸ਼ਵਾਸ ਨਹੀਂ ਪੁਨਰ ਜਨਮ ਵਿੱਚ, ਪਰ ਜੇਕਰ ਪੁਨਰ ਜਨਮ ਕਿਤੇ ਹੁੰਦਾ ਹੈ ਤਾਂ ਭੈਣ ਜੀ ਬਲਵਿੰਦਰ ਕੌਰ ਬਰਾੜ ਅਗਲੇ ਜਨਮ ਵਿੱਚ ਉਹਨਾਂ ਦੀ ਸਕੀ ਭੈਣ ਬਣੇ। ਫਿਰ ਉਹਨਾਂ ਮੰਚ ਸੰਚਾਲਨ ਦਾ ਜ਼ਿੰਮਾ ਦਿੱਤਾ ਪੰਜਾਬੀ ਸ਼ਬਦ ਸਾਂਝ ਦੇ ਜਨਰਲ ਸਕੱਤਰ ਡਾਕਟਰ ਮੁਖਤਿਆਰ ਸਿੰਘ ਨੂੰ। ਅੱਗੋਂ ਉਹਨਾਂ ਦਾਵਤ ਦਿੱਤੀ ਪ੍ਰਾਈਮ ਏਸ਼ੀਆ ਵਾਲੇ ਪਰਮਵੀਰ ਬਾਠ ਨੂੰ। ਮੈਨੂੰ ਲੱਗਦਾ ਹੈ ਕਿ ਬਾਠ ਦਾ ਭਾਸ਼ਣ ਕੁੰਜੀਵਤ ਹੋ ਨਿਬੜਿਆ। ਉਹਨਾਂ ਕਿਹਾ ਕਿ ਆਪਾਂ ਰੂਸ ਯੂਕਰੇਨ ਜਾਂ ਇਜ਼ਰਾਈਲ ਫਲਸਤੀਨ ਵਰਗੇ, ਹਮਾਸ ਵਰਗੇ ਮਸਲੇ ਤਾਂ ਨਹੀਂ ਸੁਲਝਾ ਸਕਦੇ, ਪਰ ਬਲਵਿੰਦਰ ਕੌਰ ਬਰਾੜ ਦੇ ਯਤਨ ਤਾਂ ਹੀ ਸਾਰਥਕ ਹਨ ਜੇ ਆਪਾਂ ਖੁਦ ਨੂੰ, ਆਪਣੇ ਪਰਿਵਾਰ ਨੂੰ ਤੇ ਆਪਣੇ ਜੀਣ ਜੋਗੇ ਸਮਾਜ ਨੂੰ ਸੁਧਾਰਨ ਦਾ ਯਤਨ ਕਰੀਏ ਜਾਂ ਸੁਧਾਰਨ ਦੇ ਯਤਨ ਵਿੱਚ ਆਪਣਾ ਕੋਈ ਯੋਗਦਾਨ ਪਾ ਸਕੀਏ। ਚਲੋ ਥੋੜ੍ਹਾ ਸੁਣ ਕੇ ਫਿਰ ਅੱਗੇ ਚੱਲਦੇ ਹਾਂ।
ਕਿ ਉਸ ਦੇਸ਼ ਦੇ ਵਿੱਚ, ਜਿਸ ਦੇਸ਼ ਦੇ ਵਿੱਚ ਕਦੇ ਸਾਡਾ ਜਹਾਜ਼ ਕਿਨਾਰੇ ਤੇ ਨਹੀਂ ਸੀ ਲੱਗਣ ਦਿੱਤਾ ਗਿਆ, ਜਿਸ ਦੇਸ਼ ਦੇ ਵਿੱਚ ਉਤਰਨ ਦੀ ਆਗਿਆ ਨਹੀਂ ਸੀ ਦਿੱਤੀ ਗਈ, ਉਸ ਦੇਸ਼ ਦੇ ਵਿੱਚ ਤੁਹਾਡੀ ਭਾਸ਼ਾ ਦੀ ਪੁਸਤਕ ਲੋਕ ਅਰਪਣ ਕੀਤੀ ਜਾ ਰਹੀ ਹੈ ਤੇ ਤੁਸੀਂ ਸਾਰੇ ਉਸ ਦੇਸ਼ ਦੇ ਵਿੱਚ ਬੜੇ ਮਾਣ ਦੇ ਨਾਲ ਜਿਹੜਾ ਉਹ ਬੈਠੇ ਹੋ। ਇੱਥੋਂ ਦੇ ਚੁਣੇ ਹੋਏ ਨੁਮਾਇੰਦੇ ਆਪਣੇ ਨੇ, ਬਹੁਤ ਸਾਰੀਆਂ ਤਰੱਕੀਆਂ ਹੋਈਆਂ। ਅੱਜ ਦੇ ਸਮਾਗਮ ਦੀ ਵਿਸ਼ੇਸ਼ਤਾ ਇਹ ਵੀ ਹੈ ਕਿ ਸਾਡੇ ਵਿਚਕਾਰ ਬਹੁਤ ਸਾਰੇ ਗੁਣੀ ਲੋਕ ਬੈਠੇ ਨੇ। ਸਮੇਂ ਦਾ ਵੀ ਧਿਆਨ ਰੱਖਣਾ ਹੈ, ਸ਼ਬਦਾਂ ਦਾ ਵੀ ਧਿਆਨ ਰੱਖਣਾ ਹੈ, ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਡਾਕਟਰ ਬਰਾੜ ਹੋਰਾਂ ਦੇ ਬਾਬਤ ਸਾਰਿਆਂ ਨੇ ਗੱਲਾਂ ਬਾਤਾਂ ਕਰਨੀਆਂ, ਪਰ ਇਸ ਕਿਤਾਬ ਦਾ ਬਹੁਤਾ ਹਿੱਸਾ ਮੈਂ ਪੰਜਾਬੀ ਅਖਬਾਰ ਦੇ ਰਾਹੀਂ ਪੜ੍ਹਿਆ ਹੋਇਆ।
ਮੈਨੂੰ ਇਹ ਲੱਗਦਾ ਕਿ ਇਹ ਕਿਤਾਬ ਕੱਲੀ ਖਰੀਦ ਕੇ ਘਰ ਦੀ ਅਲਮਾਰੀ ਦੇ ਵਿੱਚ ਰੱਖਣ ਜੋਗੀ ਨਹੀਂ। ਇਹ ਕਿਤਾਬ ਕੱਲੀ ਇਸ ਕਰਕੇ ਨਹੀਂ ਕਿ ਸਾਡੀ ਡਾਕਟਰ ਬਲਵਿੰਦਰ ਕੌਰ ਬਰਾੜ ਹੋਰਾਂ ਨੇ ਲਿਖੀ ਹੈ ਤੇ ਬੁੱਟਰ ਸਾਹਿਬ ਦੀ ਅਖਬਾਰ ਦੇ ਵਿੱਚ ਇਹ ਲੜੀਵਾਰ ਛਪੀ ਹੈ। ਅੱਜ ਦੇ ਸਮੇਂ 'ਚ ਜਦੋਂ ਸਾਨੂੰ ਦਹਾਕੇ ਇਸ ਮੁਲਕ ਦੇ ਵਿੱਚ ਵਿਚਰਦਿਆਂ, ਰਹਿੰਦਿਆਂ, ਤਰੱਕੀਆਂ ਕਰਦਿਆਂ, ਪਰਿਵਾਰਾਂ ਨੂੰ ਅੱਗੇ ਵਧਾਉਂਦਿਆਂ ਹੋ ਗਏ, ਜਾਂ ਜੋ ਪੰਜਾਬ ਦੇ ਵਿੱਚ ਜਿਸ ਲੀਕ ਦੇ ਕੋਲ ਸਾਡੇ ਪਰਿਵਾਰ ਖੜੇ ਨੇ, ਸਾਡਾ ਸਮਾਜ ਖੜਾ ਹੈ, ਇਸ ਕਿਤਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਨੂੰ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੰਦੀਆਂ। ਮੈਨੂੰ ਨਹੀਂ ਪਤਾ ਕਿ ਸਾਡੇ ਵਿੱਚੋਂ ਕੋਈ ਵਿਅਕਤੀ ਵਿਸ਼ੇਸ਼ ਕੋਈ ਵੱਡੀ ਕ੍ਰਾਂਤੀ ਕਰਨ ਜੋਗਾ ਹੈਗਾ ਜਾਂ ਨਹੀਂ ਹੈਗਾ। ਨਾ ਤਾਂ ਅਸੀਂ ਈਰਾਨ ਤੇ ਇਜ਼ਰਾਈਲ ਦੀ ਲੜਾਈ ਮੁਕਾ ਸਕਦੇ ਹਾਂ, ਨਾ ਸਾਡੇ ਹੱਥ ਵੱਸ ਇਹ ਹੈ ਕਿ ਅਸੀਂ ਰੂਸ ਤੇ ਯੂਕਰੇਨ ਦੀ ਜੰਗ ਮੁਕਾ ਦਈਏ, ਨਾ ਅਸੀਂ ਗਾਜ਼ਾ ਪੱਟੀ ਵਾਲਾ ਕੁਝ ਕਰ ਸਕਦੇ ਹਾਂ, ਸਾਡੇ ਵੱਸ ਨਹੀਂ। ਪਰ ਇੱਕ ਚੀਜ਼ ਸਾਡੇ ਵੱਸ ਦੇ ਵਿੱਚ ਹੈ ਕਿ ਅਸੀਂ ਪਰਿਵਾਰਾਂ ਦੇ ਵਿੱਚ ਚੰਗੇ ਤਰੀਕੇ ਰਹੀਏ। ਇੱਕ ਚੀਜ਼ ਸਾਡੇ ਵੱਸ ਦੇ ਵਿੱਚ ਹੈ ਕਿ ਅਸੀਂ ਚੱਜ ਦਾ ਖਾਈਏ। ਇੱਕ ਚੀਜ਼ ਸਾਡੇ ਹਿੱਸੇ ਆਉਂਦੀ ਹੈ ਕਿ ਅਸੀਂ ਸਮਾਜ ਦੇ ਵਿੱਚ ਘੱਟੋ ਘੱਟ ਖੌਰੂ ਨਾ ਪਾਈਏ। ਇੰਨਾ ਕੰਮ ਤਾਂ ਆਪਾਂ ਕਰ ਸਕਦੇ ਨੇ, ਸਾਡੇ ਕੰਟਰੋਲ 'ਚ ਹੈ, ਜਿੱਥੇ ਪੈਸੇ ਨਹੀਂ ਲੱਗਦੇ।
ਇਸੇ ਤਰ੍ਹਾਂ ਬੁਲਾਰੇ ਬੋਲਦੇ ਗਏ ਅਤੇ ਪੁਸਤਕ ਬਾਰੇ ਤੇ ਬਲਵਿੰਦਰ ਕੌਰ ਬਰਾੜ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੇ ਝਾਤ ਮਾਰਦੇ ਗਏ। ਉਹਨਾਂ ਗੱਲਾਂ ਦਾ ਵੀ ਜ਼ਿਕਰ ਬਾਰ-ਬਾਰ ਆਇਆ ਕਿ ਮੈਡਮ ਬਰਾੜ ਤੇ ਗੁਰਪ੍ਰੀਤ ਕੌਰ ਦੀਆਂ ਬਾਤਾਂ ਤੇ ਬਾਤਾਂ ਚੋਂ ਨਿਕਲਦੀਆਂ ਨਸੀਹਤਾਂ ਕਿਵੇਂ ਸੋਸ਼ਲ ਮੀਡੀਆ ਰਾਹੀਂ ਕੁੱਲ ਦੁਨੀਆ 'ਚ ਵਸੇ ਹੋਏ ਪੰਜਾਬੀਆਂ ਨੂੰ ਟੁੰਬਦੀਆਂ ਹਨ। ਇੱਕ ਔਰਤ ਜਦੋਂ ਮਾਂ ਬਣ ਕੇ ਇਸ ਸ੍ਰਿਸ਼ਟੀ ਦਾ ਵਾਧਾ ਕਰਦੀ ਹੈ ਤਾਂ ਇੰਨੇ ਵਿੱਚ ਹੀ ਉਸ ਦਾ ਕਰਜ਼ ਕੋਈ ਲਾਹ ਨਹੀਂ ਸਕਦਾ, ਤੇ ਜੇਕਰ ਇਹ ਔਰਤ ਘਰ ਦੀ ਚਾਰ ਦੀਵਾਰੀ ਚੋਂ ਨਿਕਲ ਕੇ ਸਮਾਜ ਨੂੰ ਸੇਧ ਦੇਣ ਲਈ ਰਚਨਾਕਾਰ, ਸਾਹਿਤਕਾਰ, ਕਹਾਣੀਕਾਰ, ਨਾਵਲਕਾਰ ਜਾਂ ਲੇਖਕਾ ਬਣ ਜਾਵੇ ਤਾਂ ਉਸ ਦਾ ਦਰਜਾ ਸੱਤਵੇਂ ਅਸਮਾਨ ਤੇ ਪੁੱਜ ਜਾਂਦਾ ਹੈ। ਭੈਣ ਜੀ ਗੁਰਦੀਸ਼ ਕੌਰ ਗਰੇਵਾਲ ਨੇ ਦੱਸਿਆ ਕਿ ਇਹ ਬਲਵਿੰਦਰ ਕੌਰ ਬਰਾੜ ਦੀ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾਈ ਉੱਨੀਵੀਂ ਪੁਸਤਕ ਹੈ। ਬੁਲਾਰਿਆਂ ਵਿੱਚ ਹੋਰਾਂ ਤੋਂ ਬਿਨਾਂ ਐਮ ਐਲ ਏ ਗੁਰਿੰਦਰ ਸਿੰਘ ਬਰਾੜ ਵੀ ਸਨ ਤੇ ਚੈਸਟਮੇਅਰ ਦੀ ਡਿਪਟੀ ਮੇਅਰ ਕਿਰਨ ਰੰਧਾਵਾ ਵੀ। ਆਖਿਰ ਵਿੱਚ ਬਲਵਿੰਦਰ ਕੌਰ ਬਰਾੜ ਨੇ ਆਪਣੇ ਤਜਰਬੇ ਤੇ ਆਪਣੇ ਵਲਵਲੇ ਵੀ ਸਾਂਝੇ ਕੀਤੇ ਤੇ ਕੀਤਾ ਸਭ ਦਾ ਧੰਨਵਾਦ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।